ਜਿਹੜਾ ਅੱਜ ਦਾ ਇੱਥੇ ਦਾ ਟੈਂਪਰੇਚਰ ਹੈ ਤੇ -9 ਦੇ ਲਗਭਗ ਆ। ਤੇ ਦੇਖ ਲਓ, ਵਿੰਟਰ 'ਚ ਸਵਿਟਜ਼ਰਲੈਂਡ 'ਚ ਇਹ ਹਾਲ ਹੁੰਦਾ ਹੈਗਾ। ਬਰਫ਼ ਦੇਖੋ ਕਿਸ ਤਰ੍ਹਾਂ ਭੱਜ ਰਹੀ ਹੈ ਉੱਪਰਲੇ ਪਾਸੇ। ਬਾਈ ਜੀ, ਮੇਰੇ ਤਾਂ ਉਂਗਲਾਂ ਵੀ ਖੜ ਗਈਆਂ, ਮੈਨੂੰ ਲੱਗਦਾ ਭਾਫ ਦੇਣੀ ਪੈਣੀ ਹੱਥਾਂ ਨਾਲ।
ਤੁਹਾਨੂੰ ਪਤਾ ਮੇਰੇ ਤੋਂ ਤਾਂ ਬੋਲਿਆ ਵੀ ਨਹੀਂ ਜਾ ਰਿਹਾ, ਮੈਨੂੰ ਐ ਲੱਗਦਾ ਮੈਂ ਫਰੀਜ਼ ਹੋ ਗਈ।
ਹੋ ਹੋ, ਇੰਨੀ ਕੁ ਜ਼ਿਆਦਾ ਠੰਡ ਹੈ ਯਾਰ। ਦੁਨੀਆ ਦਾ ਸਵਰਗ ਤਾਂ ਹੈਗਾ, ਪਰ ਬਰਫ਼ ਵਰਗਾ ਨਰਕ ਕੋਈ ਨਹੀਂ। ਵਾਪਸ ਆਏ ਆ, ਇੱਥੇ ਆ ਕੇ ਥੋੜਾ ਜਿਹਾ ਨਿੱਘ ਮਿਲ ਰਿਹਾ ਕਿਉਂਕਿ ਇੱਥੇ ਹਵਾ ਘੱਟ ਆ। ਇਹ ਸਾਰੀ ਓਰੀਜਨਲ ਬਰਫ਼ ਹੈ ਜਿੰਨੀ ਤੁਸੀਂ ਦੇਖ ਰਹੇ ਹੋ, ਤੇ ਕਮਾਲ ਦੀ ਚੀਜ਼ ਬਣਾਈ ਹੈ ਯਾਰ। ਪਹਿਲਾਂ ਕਦੇ ਅੱਜ ਤੱਕ ਕਿਸੇ ਕੰਟਰੀ 'ਚ ਐਵੇਂ ਦੀ ਨਹੀਂ ਦੇਖੀ। ਅੱਜ ਮੌਸਮ ਬਹੁਤ ਸੋਹਣਾ ਹੈਗਾ ਤੇ ਬਾਹਰ ਤਿੱਖੀ ਧੁੱਪ ਨਿਕਲੀ ਹੋਈ ਹੈ। ਤੇ ਅੱਜ ਅਸੀਂ ਫਿਰ ਡਿਸਾਈਡ ਕੀਤਾ ਹੈਗਾ ਕਿ ਅਸੀਂ ਅੱਜ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ Mount Titlis। ਤੇ ਇੱਥੇ ਬਹੁਤ ਸਾਰੇ ਮਾਊਂਟੇਨ ਹੈ, ਜਿਵੇਂ ਜੰਗਫਰੂ ਆ ਜਿਹੜੀ ਯੂਰਪ ਦੀ ਸਭ ਤੋਂ ਉੱਚੀ ਪਹਾੜੀ ਹੈ, ਤੇ ਇਸ ਤੋਂ ਬਿਨਾਂ ਗਲੇਸ਼ੀਅਰ 3000 ਹੈ। ਉਸੇ ਤਰ੍ਹਾਂ Mount Titlis ਹੈ, ਮਾਊਂਟ ਪਿਲਟਸ ਹੈ। ਸਵਿਟਜ਼ਰਲੈਂਡ ਉੱਚੀਆਂ ਉੱਚੀਆਂ ਪਹਾੜੀਆਂ ਨਾਲ ਭਰਿਆ ਪਿਆ ਹੈਗਾ, ਮਤਲਬ ਬਰਫ਼ ਦੀਆਂ ਉੱਚੀਆਂ ਚੋਟੀਆਂ। ਤੇ ਜਿਹੜਾ ਤੁਹਾਨੂੰ ਇੱਥੇ ਤਾਂ ਵੈਸੇ ਨਾਰਮਲੀ ਦੇਖਣ ਨੂੰ ਬਰਫ਼ ਨਹੀਂ ਮਿਲਦੀ ਇਹਨਾਂ ਦਿਨਾਂ 'ਚ, ਮਤਲਬ ਮਾਰਚ ਦੇ ਮਹੀਨੇ, ਅਪ੍ਰੈਲ ਦੇ ਮਹੀਨੇ, ਪਰ ਥਰੂ ਆਊਟ ਦਾ ਈਅਰ ਪੂਰੇ ਸਾਲ 'ਚ ਜੇ ਤੁਸੀਂ ਬਰਫ਼ ਦੇਖਣੀ ਹੈ ਕਿਸੇ ਵੀ ਸੀਜ਼ਨ ਤਾਂ ਤੁਸੀਂ ਜੰਗਫਰੋ ਜਾ ਸਕਦੇ ਹੋ, ਜਿਹੜੀ ਸਭ ਤੋਂ ਉੱਚੀ ਪਹਾੜੀ ਜਿਵੇਂ ਤੁਹਾਨੂੰ ਦੱਸਿਆ।
ਆਪਣੀ ਹੈ ਨਾ?
ਪਰ ਅਸੀਂ ਜੰਗਫਰੋ ਨਹੀਂ ਜਾ ਰਹੇ, ਅਸੀਂ Mount Titlis ਜਾ ਰਹੇ ਹਾਂ। ਅੱਜ ਉਹਦਾ ਟੂਰ ਤੁਹਾਨੂੰ ਕਰਾ ਕੇ ਲਿਆਉਣਾ ਕਿਵੇਂ ਦਾ ਰਹਿੰਦਾ। ਕਿੰਨੀ ਦੂਰ ਪੈਣਾ ਇੱਥੋਂ?
ਇਹ 1 ਘੰਟਾ 20 ਕੁ ਮਿੰਟ ਤੱਕ।
1 ਘੰਟਾ 20 ਮਿੰਟ ਤੇ 1.5 ਘੰਟੇ ਦੀ ਡਰਾਈਵ ਹੈ।
ਹਾਂਜੀ।
ਤੇ ਵਿਚਾਲੇ ਸਾਨੂੰ ਸ਼ਹਿਰ ਵੀ ਪੈਣਾ ਇੱਕ, ਲੂਸਰਨੇ ਹੈ ਨਾ?
ਹਾਂਜੀ, ਲੁਜ਼ਰਨ।
ਲੂਸਰਨੇ ਤੁਸੀਂ ਦੇਖਿਆ ਹੋਣਾ ਪਹਿਲਾਂ। ਉਹ ਲੂਸਰਨੇ ਸ਼ਹਿਰ ਨੂੰ ਹੀ ਅਸੀਂ ਕ੍ਰਾਸ ਕਰਨਾ ਹੈ। ਉਹਨੂੰ ਕ੍ਰਾਸ ਕਰਕੇ ਉਸ ਤੋਂ ਅੱਗੇ ਮਾਊਂਟੇਨ ਪੈਂਦਾ ਹੈਗਾ। ਤੇ ਹੋਪ ਸੋ, ਉਮੀਦ ਕਰਦੇ ਹਾਂ ਵੀ ਪੂਰੀ ਵਧੀਆ ਬਰਫ਼ ਸਾਨੂੰ ਅੱਜ ਦੇਖਣ ਨੂੰ ਮਿਲੂਗੀ, ਕਿਉਂਕਿ ਉਹਦੀ ਹਾਈਟ ਕਾਫੀ, ਐਲਟੀਟਿਊਡ ਕਾਫੀ ਹੈਗਾ। ਤੇ ਬਾਕੀ ਕਿਵੇਂ ਕਿਵੇਂ ਦਾ ਆਉਣਾ, ਅਸੀਂ ਤਾਂ ਬਾਈ ਜੀ ਨਾਲ ਕਾਰ ਤੇ ਜਾ ਰਹੇ ਹਾਂ ਐਂਜਲਬਰਗ ਤੱਕ, ਉਹਦਾ ਮੈਨੂੰ ਪਤਾ। ਤੇ ਜਿਹਨੇ ਪਬਲਿਕ ਟਰਾਂਸਪੋਰਟ ਤੇ ਜਾਣਾ ਉਹ ਵੀ ਤੁਹਾਨੂੰ ਦੱਸ ਦਾਂਗੇ ਜਦੋਂ ਤੁਸੀਂ ਆਏ, ਜਾਂ ਤੁਸੀਂ ਕਿਵੇਂ ਆਪਣਾ ਟ੍ਰਿਪ ਪਲਾਨ ਕਰ ਸਕਦੇ ਹੋ।
I said I loved you, but you let go.
Tourist ਕਾਫੀ ਜ਼ਿਆਦਾ ਆਏ ਹੋਏ ਆ ਤੇ ਨਾਲੇ ਇਹ ਆਫ ਸੀਜ਼ਨ ਹੈ। ਸਵਿਟਜ਼ਰਲੈਂਡ ਨੂੰ ਘੁੰਮਣ ਦਾ ਬੈਸਟ ਟਾਈਮ ਨਹੀਂ ਹੈਗਾ ਜਿਹੜੇ ਟਾਈਮ 'ਚ ਅਸੀਂ ਹੁਣ ਆਏ ਹੋਏ ਆ। ਤੇ ਉਹ ਸਾਹਮਣੇ ਵਾਲਾ ਹੈਗਾ ਮਾਊਂਟੇਨ, ਤੁਹਾਨੂੰ ਲਿਖਦਾ ਦਿਖਦਾ ਹੋਣਾ Mount Titlis।
ਟਿਟਲਸ।
ਸਕੀਇੰਗ ਕਰਨ ਵੀ ਬਾਈ ਜੀ ਬਹੁਤ ਲੋਕ ਆਏ ਹੋਏ ਆ, ਹਨਾ? ਉਹ ਦੇਖੋ ਕਿੰਨੇ ਜਾਣੇ ਖੜੇ ਆ। ਲਓ ਜੀ, ਅੰਦਰੋਂ ਟਿਕਟ ਬਾਈ ਕਰ ਲਈਏ ਪਹਿਲਾਂ। ਟਿਕਟ ਕਾਊਂਟਰ ਤੇ ਵੀ ਕਾਫੀ ਭੀੜ ਲੱਗੀ ਹੈ। Don't waste Titlis time. ਤੇ ਆ ਦੇਖੋ ਕਿੰਨੇ ਲੋਕ ਉੱਪਰ ਸਕੀਇੰਗ ਕਰਨ ਦੇ ਲਈ ਆਏ ਆ। ਸਵਿਟਜ਼ਰਲੈਂਡ 'ਚ ਯਾਰ ਲੋਕ ਨਾ ਐਕਟੀਵਿਟੀਜ਼ ਕਰਨ ਬਹੁਤ ਆਉਂਦੇ ਆ, ਤੇ ਕਿਉਂਕਿ ਇਹ ਫੇਮਸ ਹੀ ਐਕਟੀਵਿਟੀਜ਼ ਲਈ ਆ।
ਜਾਣਾ ਹੈ ਥੱਲੇ।
ਟਿਕਟ ਦਾ ਜਿਹੜਾ ਪ੍ਰਾਈਸ ਆ ਉਹ ਦੱਸ ਰਹੇ ਆ ਇਹ ਕਿੰਨਾ, ਤੇ ਆ ਨਾਲ ਸਾਨੂੰ ਇਹਨਾਂ ਨੇ
One for currency and two is for Swiss francs.
Swiss ਦੇ ਵਿੱਚ ਕਰ ਦਾਂਗਾ 2 is okay.
ਸਵਿਸ ਦੇ ਵਿੱਚ ਕਰ ਦੋ ਕੋਈ ਨਹੀਂ।
Yeah, you have to press button 2.
Okay.
I said I loved you, but you let go.
ਤੇ ਹੁਣ ਅਸੀਂ ਪਹੁੰਚ ਗਏ ਹਾਂ ਬਿਲਕੁਲ ਅੰਦਰਲੇ ਪਾਸੇ, ਤੇ ਜਿੱਥੋਂ ਸਾਨੂੰ ਆ ਕੇਬਲ ਕਾਰ ਹੈ ਤੇ ਉਹ ਉੱਪਰ ਲੈ ਕੇ ਜਾਊਗੀ। ਤੁਹਾਨੂੰ ਟਿਟਲਸ ਬਾਰੇ ਇੱਕ ਹੋਰ ਫੇਮਸ ਚੀਜ਼ ਦੱਸਦਾ ਕਿ ਜਿਹੜੀ ਦੁਨੀਆ 'ਚ ਸਭ ਤੋਂ ਫਸਟ, ਸਭ ਤੋਂ ਪਹਿਲੀ ਕੇਬਲ ਕਾਰ ਚੱਲੀ ਸੀ, ਉਹ ਇੱਥੇ ਚੱਲੀ ਸੀਗੀ। ਤੇ ਇਹਦੀ ਜਿਹੜੀ ਟਿਕਟ ਦਾ ਪ੍ਰਾਈਸ ਹੈ, ਇਹੋ ਜਿਹੀਆਂ ਟਿਕਟਸ ਮਿਲੀਆਂ ਸਾਨੂੰ, ਇਹ ਕਾਰਡ ਜਿਹਾ ਦਿੱਤਾ ਤੇ 10,000 ਰੁਪਏ ਇੱਕ ਜਾਣੇ ਦੀਆਂ, ਮਤਲਬ 30,000 ਰੁਪਇਆ ਅਸੀਂ ਤਿੰਨਾਂ ਦਾ ਪੇ ਕੀਤਾ ਹੈਗਾ। ਤੇ ਤੁਸੀਂ ਦੇਖ ਲਓ, ਸਵਿਟਜ਼ਰਲੈਂਡ ਘੁੰਮਣਾ ਤਾਂਹੀਓ ਕਹਿੰਦੇ ਆ ਵੀ ਸਸਤਾ ਨਹੀਂ ਹੈਗਾ। ਜਿਹੜੀਆਂ ਇੱਥੇ ਐਕਟੀਵਿਟੀਜ਼ ਹੈ ਖਾਸ ਕਰਕੇ, ਉਹ ਬਹੁਤ ਜ਼ਿਆਦਾ ਐਕਸਪੈਂਸਿਵ ਹੈ, ਬਹੁਤ ਜ਼ਿਆਦਾ ਮਹਿੰਗੀ ਹੈ। ਤੇ ਘੁੰਮਣਾ, ਟਰਾਂਸਪੋਰਟੇਸ਼ਨ ਮਹਿੰਗੀ ਹੈ, ਖਾਣਾ ਪੀਣਾ ਮਹਿੰਗਾ ਹੈ ਤੇ ਘੁੰਮਣਾ ਮਹਿੰਗਾ, ਕੁੱਲ ਮਿਲਾ ਕੇ ਸਾਰਾ ਮਹਿੰਗੀ ਮਹਿੰਗਾ। ਲਓ ਜੀ, ਸਾਡੀ ਵਾਰੀ ਆ ਗਈ। ਓ ਵਾਓ, ਕਮਾਲ ਹੋ ਗਈ।
ਆ ਲੱਗੇ ਹੀ ਨਹੀਂ ਡੋਰ ਇਹਦਾ।
ਆਪਣੇ ਆਪ ਲੱਗ ਜਾਣਾ ਜੀ ਉੱਪਰ। ਹੋਪ ਸੋ।
ਚਲੋ ਬਈ ਮੁੰਡਿਓ, ਕੱਪੜੇ ਕੁਪੜੇ ਕਰ ਲਓ ਬੰਦ ਆਪਣੇ, ਨਹੀਂ ਨਲੀਆਂ ਲੱਗਣ ਨੂੰ ਤਿਆਰ ਨੇ।
ਹੁਣ ਠੰਡ ਵਧਣ ਲੱਗੀ ਆ। ਬਾਈ ਜੀ, ਕਿੰਨਾ ਦਿਖਾ ਰਿਹਾ ਸੀਗਾ ਟੈਂਪਰੇਚਰ ਉੱਪਰਲੇ ਪਾਸੇ?
ਤਿੰਨ ਤਿੰਨ।
ਆਪਾਂ ਥੱਲੇ ਦੇਖਿਆ ਸੀ ਮਾਈਨਸ ਮਾਈਨਸ ਕੁਛ ਸੀਗਾ ਟੀਵੀ ਤੇ ਪਹਿਲਾਂ।
ਮਾਈਨਸ ਕੁਛ ਆ।
ਹਾਂਜੀ, -9 ਕੁਛ ਏੜ ਗੇੜ ਸੀਗਾ।
ਓ ਖੁਸ਼ੀ, ਤੁਸੀਂ ਤਿਆਰੀ ਕਰ ਲਓ ਹੁਣ ਠੰਡ ਲੱਗਣ ਦੀ।
ਅੱਛਾ, ਮੈਂ ਪਹਿਲਾਂ ਨਾ ਦੇਖ ਲਿਆ ਹੁਣ।
You let go. I waited for hours, but you never showed.
ਬਾਈ ਜੀ, ਸੱਚੀ ਸੋਹਣਾ ਥੱਲੋਂ ਦੇਖਿਓ, ਪਿੱਛੇ ਦੇਖਿਓ ਤੁਹਾਡੇ, ਕਿੱਡਾ ਸੋਹਣਾ,
Very nice.
ਹਾਂਜੀ।
ਕਮਾਲ ਆ। ਇਹ ਸਾਰਾ ਇੰਗਲਬਰਗ ਆ।
ਹਾਂਜੀ, ਥੱਲੇ
ਇਹਨੂੰ ਐਂਜਲ ਆ ਕਿ ਇੰਗਲ? ਇੰਗਲ, ਐਂਗਲਬਰਗ।
ਐਂਗਲਬਰਗ। ਹਾਂਜੀ।
You were all my heart knew. That's all I held on to, but you let Let go.
ਜੇ ਆਪਣੇ ਜਾਣਾ ਹੋਵੇ ਨਾ, ਜਿਵੇਂ ਕਸ਼ਮੀਰ 'ਚ ਅਸੀਂ ਗਏ ਸੀ ਗੰਡੋਲਾ ਰਾਈਡ ਤੇ, ਇਸੇ ਤਰ੍ਹਾਂ ਦੀ ਹੈ।
ਹਾਂਜੀ।
ਉਹ 700 ਰੁਪਏ ਪ੍ਰਾਈਸ ਹੈ ਉਹਦਾ, ਸਿਰਫ 700 ਰੁਪਏ 'ਚ ਉੱਪਰ ਲੈ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਹਿਮਾਚਲ 'ਚ ਤਾਂ ਸਾਰੀ ਫ੍ਰੀ ਆ ਇਸ ਤਰ੍ਹਾਂ ਦਾ।
ਅੱਛਾ ਜੀ।
ਹਾਂਜੀ, ਪਰ ਇਹ ਸਵਿਟਜ਼ਰਲੈਂਡ ਆ, ਮੈਂ ਪਹਿਲਾਂ ਵੀ ਬੋਲ ਕੇ ਹਟਿਆ। ਦੇਸ਼ ਸੋਹਣੇ ਬਹੁਤ ਆ, ਪਰ ਇਹ ਮਹਿੰਗੇ ਬਹੁਤ ਆ ਨਾਲ।
ਕਰੂਨਾ ਕਢਾਊ ਦੇਸ਼।
ਕਰੋਨਾ ਆਮ ਬੰਦੇ ਦੇ ਆਉਣ ਦਾ ਸਵਿਟਜ਼ਰਲੈਂਡ ਕੋਈ ਨਹੀਂ, ਸੱਚੀ ਇਹ ਗੱਲ ਪੱਕੀ ਆ ਯਾਰ, ਵੀ ਮਤਲਬ ਬੰਦੇ ਦਾ ਕਚੁੰਬਰ ਕੱਢ ਦਿੰਦੇ ਆ। ਮਹਿੰਗਾਈ ਬਹੁਤ ਆ, ਹਨਾ?
ਮਹਿੰਗਾਈ ਕਾਫੀ ਹੈ, ਹਾਂਜੀ, ਬਾਕੀ ਯੂਰਪ।
ਹਾਂ, ਤਾਂਹੀਓ ਕਹਿੰਦੇ ਆ ਨਾ ਵੀ ਜਦੋਂ ਵੀਜ਼ਾ ਨਹੀਂ ਮਿਲਦਾ ਹੁੰਦਾ, ਵੀ ਸਵਿਟਜ਼ਰਲੈਂਡ ਦਾ ਵੀਜ਼ਾ ਨਹੀਂ ਮਿਲਦਾ, ਵੀਜ਼ਾ ਉਹ ਦੇਖ ਕੇ ਦਿੰਦੇ ਆ ਵੀ ਜਿਹੜਾ ਬੰਦਾ ਘੁੰਮਣ ਯੋਗ ਹੈਗਾ ਕਿ ਨਾ।
ਅਸਲ ਜੋ ਐਂ ਦੇ ਦੇ ਪੈਸੇ ਲਾਉਣਗੇ।
ਹਾਂ, ਵੀ ਪੈਸੇ ਲਾਉਣਗੇ ਕਿ ਨਾ।
ਹਾਂ।
I waited for hours, but you never showed. You were all my heart knew. That's all I held on to, but you let go.
ਇਹ 'ਚ ਪੂਰੀ ਡਿਟੇਲ ਦਿੱਤੀ ਹੋਈ ਹੈ ਹਾਂਜੀ। ਕਿੱਥੇ ਕਿੱਥੇ ਕਿਵੇਂ ਕੀ ਕੀ ਹੈ।
We met over coffee on 17th Street. As easy as that when two souls meet.
ਤੇ ਹੁਣ ਅਸੀਂ ਆ ਗਏ 3000 ਮੀਟਰ ਦੀ ਹਾਈਟ ਤੇ, ਤੇ ਇੱਥੇ ਸਾਨੂੰ ਇੱਕ ਆਪਣੀ ਮਤਲਬ ਜਿਹੜੀ ਗੰਡੋਲਾ ਰਾਈਡ ਹੈ ਚੇਂਜ ਕਰਨੀ ਪੈਣੀ ਹੈ। ਤੇ ਇੱਥੇ ਤੱਕ ਇੱਕ ਹੋਰ ਸਾਨੂੰ ਕੈਬਨ 'ਚ ਲੈ ਕੇ ਆਏ ਸੀ, ਇੱਥੋਂ ਬਾਅਦ 'ਚ ਇੱਕ ਹੋਰ ਮਿਲਣਾ ਜਿਹੜਾ 200 ਮੀਟਰ ਸਾਨੂੰ ਹੋਰ ਉੱਪਰ ਲੈ ਕੇ ਜਾਊ। ਮਾਊਂਟ ਟਿਟਲਿਸ ਦੀ ਜਿਹੜੀ ਹਾਈਟ ਆ ਤੇ 3200 ਮੀਟਰ ਹੈਗੀ, ਤੇ ਜਿਹੜਾ ਜੰਗਫਰਾਊ ਆ, ਜਿਹੜੀ ਯੂਰਪ ਦੀ ਸਭ ਤੋਂ ਉੱਚੀ ਪਹਾੜੀ ਆ, ਉਹਦੀ ਹਾਈਟ ਆ ਜਿਹੜੀ 3400 ਮੀਟਰ ਹੈਗੀ। ਤੇ ਗਲੇਸ਼ੀਅਰ ਇੱਕ 3000 ਕਰਕੇ ਆ, ਉਹਦੀ ਜਿਹੜੀ ਹਾਈਟ ਆ ਉਹ 3000 ਮੀਟਰ ਹੈ, ਜਿਹਦੇ ਕਰਕੇ ਉਹਦਾ ਨਾਮ 3000 ਹੈ। ਤੇ ਉੱਪਰੋਂ ਥੋੜ੍ਹੇ ਥੋੜ੍ਹੇ ਸਨੋ ਦੇ ਫੰਬੇ ਜੇ ਡਿੱਗ ਰਹੇ ਆ, ਤੇ ਮੈਨੂੰ ਲੱਗਦਾ ਸ਼ਾਇਦ ਉੱਪਰ ਥੋੜ੍ਹੀ ਬਹੁਤੀ ਬਰਫ਼ਬਾਰੀ ਵੀ ਅੱਜ ਸਾਨੂੰ ਦੇਖਣ ਨੂੰ ਮਿਲ ਜੇ।
Pain from the mistakes we're making when you let go.
ਅਸੀਂ ਪਹੁੰਚ ਗਏ ਬਿਲਕੁਲ ਉੱਪਰਲੇ ਪਾਸੇ, ਤੇ ਇਹਦੇ 5 ਲੈਵਲ ਇਹਨਾਂ ਨੇ ਦਿੱਤੇ ਹੋਏ ਆ। ਪਹਿਲੇ ਲੈਵਲ ਤੇ ਗਲੇਸ਼ੀਅਰ ਕੇਵ ਹੈ ਦੇਖਣ ਵਾਲੀ, ਤੇ ਦੂਸਰੇ ਲੈਵਲ ਤੇ ਰੈਸਟੋਰੈਂਟ ਹੈ, ਤੇ ਤੀਸਰੇ ਲੈਵਲ ਤੇ ਵੀ ਆਈਸਕ੍ਰੀਮ ਬਾਰ ਰੈਸਟੋਰੈਂਟ ਹੈ, ਦੂਸਰੇ ਤੀਸਰੇ ਰੈਸਟੋਰੈਂਟ, ਚੌਥੇ ਤੇ ਫੋਟੋ ਸਟੂਡੀਓ, ਪੰਜਵੇਂ ਤੇ ਐਗਜ਼ਿਟ ਟੂ ਗਲੇਸ਼ੀਅਰ ਤੇ ਪੈਨੋਰਾਮਾ ਟੈਰਿਸ, ਮਤਲਬ ਉੱਥੇ ਟੈਰਿਸ ਹੈ। ਪੰਜੇ ਫਲੋਰ ਹੈ ਤੇ ਪੰਜੇ ਆਪਾਂ ਦੇਖਾਂਗੇ। ਇਹ ਪਹਿਲਾ ਲੈਵਲ ਹੈ। ਪਹਿਲੇ ਲੈਵਲ ਤੇ ਕੁਝ ਸ਼ਾਪਸ ਬਣੀਆਂ ਹੋਈਆਂ, ਤੇ ਜਿਹੜਾ ਸਵਿਸ ਦਾ ਜਿੰਨਾ ਸਮਾਨ ਫੇਮਸ ਹੈ ਉਹ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ। ਤੇ ਨਾਲ ਹੀ ਸਾਹਮਣੇ ਵਾਲੇ ਪਾਸੇ ਹੈ ਗਲੇਸ਼ੀਅਰ ਕੇਵ, ਤੇ ਅਸੀਂ ਕੇਵ 'ਚ ਜਾਣਾ ਤੇ ਕੇਵ ਦੇਖਣੀ, ਗਲੇਸ਼ੀਅਰ ਕੇਵ, ਬਰਫ਼ ਦੀ ਜਿਹੜੀ ਗੁਫਾ ਹੈ ਉਹ ਕਿਹੋ ਜਿਹੀ ਹੈਗੀ।
ਠੰਡ ਤਾਂ ਇੱਥੇ ਇੰਨੀਆਂ ਗਲੇਸ਼ੀਅਰ ਕੇਵ ਚ ਮੈਨੂੰ ਲੱਗਦਾ ਫਰੀਜ਼ ਹੋ ਜਾਣਗੇ ਆਪਾਂ।
ਇਹ ਸਾਰੀ ਬਾਈ ਜੀ ਓਰੀਜਨਲ, ਮਤਲਬ ਅਸਲੀ ਬਰਫ਼ ਆ। ਕਮਾਲ ਹੋ ਗਈ ਯਾਰ। ਯਾਰ ਟੂਰਿਜ਼ਮ ਨੂੰ ਪ੍ਰਮੋਟ ਕਰਨਾ ਨਾ ਕੋਈ ਇਹਨਾਂ ਦੇਸ਼ਾਂ ਤੋਂ ਸਿੱਖੇ।
ਕਿੱਧਰ ਨੂੰ ਹੈ?
ਤੇ ਇਹ ਗਲੇਸ਼ੀਅਰ ਕੇਵ, ਬਰਫ਼ ਦੀ ਗੁਫਾ ਜਾ ਰਹੇ ਹਾਂ। ਇਹ ਸਾਰੀ ਓਰੀਜਨਲ ਬਰਫ਼ ਹੈ ਜਿੰਨੀ ਤੁਸੀਂ ਦੇਖ ਰਹੇ ਹੋ, ਤੇ ਕਮਾਲ ਦੀ ਚੀਜ਼ ਬਣਾਈ ਹੈ ਯਾਰ। ਪਹਿਲਾਂ ਕਦੇ ਅੱਜ ਤੱਕ ਕਿਸੇ ਕੰਟਰੀ 'ਚ ਐਵੇਂ ਦੀ ਨਹੀਂ ਦੇਖੀ। ਤੇ ਨਾ ਇਹ ਮਤਲਬ ਇਹ ਹੈ ਵੀ ਖੁਰਦੀ ਵੀ ਨਹੀਂ ਹੋਣੀ ਹੈ ਨਾ, ਮੈਲਟ ਵੀ ਨਹੀਂ ਹੁੰਦੀ ਤੇ ਡਿੱਗਦੀ ਵੀ ਨਹੀਂ ਆ। ਬੈਠਣ ਨੂੰ ਬੈੱਡ ਵਗੈਰਾ ਵੀ ਬਣਾਏ ਹੋਏ ਆ।
I said I loved you, but you let go.
ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਚੌਥੇ ਫਲੋਰ ਤੇ, ਚੌਥਾ ਲੈਵਲ ਕਹਿ ਸਕਦੇ ਹੋ ਜਾਂ ਫਲੋਰ ਕਹਿ ਸਕਦੇ ਹੋ। ਬਾਹਰ ਹਵਾ ਬਹੁਤ ਤੇਜ਼ ਠੰਡੀ ਚੱਲ ਰਹੀ ਹੈ। ਤੇ ਇੱਥੇ ਕਿਸੇ ਟਾਈਮ ਆਏ ਹੋਏ ਆ ਜੀ ਕਾਜਲ ਤੇ ਸ਼ਾਹਰੁਖ ਖਾਨ। ਤੇ ਦੇਖੋ DDLJ ਦੀ ਸ਼ੂਟਿੰਗ ਇੱਥੇ ਹੋਈ ਹੈ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ। ਕਾਜਲ ਤੇ ਸ਼ਾਹਰੁਖ ਖਾਨ ਨੇ ਇੱਥੇ ਕਿਸੇ ਟਾਈਮ ਦਿੱਤੇ ਹੋਣਗੇ ਗੇੜੇ, ਜਿਹੜੀ ਜਗ੍ਹਾ ਤੇ ਅੱਜ ਅਸੀਂ ਆਏ ਹਾਂ।
ਨਹੀਂ ਰਿਪਨ, ਇਹ ਵੀ ਬਹੁਤ ਵੱਡੀ ਗੱਲ ਹੈ ਵੀ ਇਹ ਬਣਾ ਕੇ ਰੱਖੇ ਨੇ।
ਹਾਂਜੀ, ਗਾਣੇ ਇੱਥੇ ਮੂਵੀ ਦੇ ਗਾਣੇ ਸ਼ੂਟ ਹੋਏ ਹੋਣਗੇ ਹਨਾ, ਤੇ ਮੈਨੂੰ ਲੱਗਦਾ ਹਾਂਜੀ ਇਸੇ ਕਰਕੇ ਆ। ਤੇ ਉੱਪਰੋਂ ਤੁਹਾਨੂੰ ਇਹਦਾ ਪੈਨੋਰਾਮਿਕ ਵਿਊ ਹੈਗਾ ਤੇ ਬਹੁਤ ਤੇਜ਼ ਹਵਾ ਯਾਰ। ਆ ਉੱਪਰ ਚੋਟੀਆਂ ਦੇ ਨਾਂ ਦਿੱਤੇ ਹੋਏ ਆ। ਹੋ ਹੋ ਹੋ, ਦੇਖ ਲਓ ਉੱਪਰਲੇ ਪਾਸਿਓਂ ਕੁਛ ਇਹੋ ਜਿਹਾ ਆਲਾ ਦੁਆਲਾ ਹੈ, ਬਰਫ਼ ਉੱਡ ਉੱਡ ਪੈ ਰਹੀ ਹੈ। ਇਹ ਆ Mount Titlis ਦਾ ਟੌਪ ਫਲੋਰ, ਟੌਪ ਤੋਂ ਕੁਛ ਇਹੋ ਜਿਹਾ ਵਿਊ ਆ। Mount Titlis Switzerland, ਇਹ 3020 ਆ, ਵੈਸੇ 3200 ਆ ਇਹ Mount Titlis ਦੀ। ਜਿਹੜੀ ਮੈਂ ਨਾ ਆਉਂਦੇ ਹੋਏ ਹਾਈਟ ਪੜ੍ਹੀ ਸੀਗੀ, ਮਤਲਬ ਮੀਟਰ 'ਚ 3200 ਮੀਟਰ ਇਹਨਾਂ ਨੇ ਦੱਸਿਆ ਸੀਗਾ, ਸ਼ਾਇਦ ਉੱਥੇ ਤੱਕ ਫਿਰ ਜਾਂ ਉੱਥੇ ਤੱਕ ਨਾ ਹੁੰਦਾ ਹੋਵੇ, ਜਾਂ ਜਿਹੜੀ ਜਗ੍ਹਾ ਤੇ ਹੁਣ ਇਹ ਲੈ ਕੇ ਆਏ ਇੱਥੇ 3000 ਨਾ ਹੋਵੇ।
ਕਈ ਵਾਰੀ ਆਹ ਕੰਮ ਵੀ ਹੋ ਜਾਂਦਾ, ਹੱਥ ਇੰਨੇ ਸੁੰਨ ਹੋਏ ਪਏ ਨੇ, ਗਲਾਸ ਵੀ ਨਹੀਂ ਪਾਏ ਜਾ ਰਹੇ।
ਵਲੌਗ ਸ਼ੂਟ ਕਰਨੇ ਨਾ ਤੁਹਾਨੂੰ ਦਿਖਾਉਣੇ, ਇਹ ਬਾਈ ਜੀ ਸੌਖਾ ਕੰਮ ਹੈ ਕਿਤੇ? ਬਾਈ ਜੀ ਹੁਣਿਆਂ ਦਾ ਧੰਨਵਾਦ ਸੱਚੀ, ਜਿੰਨੇ ਬਾਹਰ ਪੰਜਾਬੀ ਰਹਿੰਦੇ ਯੂਰਪ 'ਚ ਵਸਦੇ ਆ, ਤੇ ਸਾਬੀ ਬਾਈ ਜੀ ਨੇ ਤੁਹਾਨੂੰ ਪਤਾ ਹੀ ਹੈ ਜਲੰਧਰ ਤੋਂ, ਬਹੁਤ thank you ਤੁਸੀਂ ਇੱਥੇ ਤੱਕ ਸਾਨੂੰ ਲੈ ਕੇ ਆਏ ਸੱਚੀ। ਤੇ ਬਾਕੀ ਆ ਨਾਲ ਗਲਵਜ਼ਾਂ ਦੀ ਸੇਵਾ ਕਰ ਰਹੇ ਆ। ਜਦੋਂ ਜਦੋਂ ਮੇਰੀ ਵੀਡੀਓ ਸ਼ੂਟ ਹੋ ਜਾਂਦੀ ਆ ਫਿਰ ਮੈਨੂੰ ਐ ਚੜਾ ਦਿੰਦੇ ਉੱਪਰ। ਬਾਈ ਜੀ ਮੇਰੇ ਤਾਂ ਉਂਗਲਾਂ ਵੀ ਖੜ ਗਈਆਂ, ਮੈਨੂੰ ਲੱਗਦਾ ਭਾਫ ਦੇਣੀ ਪੈਣੀ ਹੱਥਾਂ ਨਾਲ।
ਤੁਹਾਨੂੰ ਪਤਾ ਮੇਰੇ ਤੋਂ ਤਾਂ ਬੋਲਿਆ ਵੀ ਨਹੀਂ ਜਾ ਰਿਹਾ, ਮੈਨੂੰ ਐ ਲੱਗਦਾ ਮੈਂ ਫਰੀਜ਼ ਹੋ ਗਈ।
ਹੋ ਹੋ, ਇੰਨੀ ਕੁ ਜ਼ਿਆਦਾ ਠੰਡ ਆ ਯਾਰ। ਇਹਨਾਂ ਨੂੰ ਇਹ ਜੇ ਤੁਸੀਂ ਕਹੋ ਵੀ ਇਹਨਾਂ ਨੂੰ ਠੰਡ ਨਹੀਂ ਲੱਗਦੀ, ਇਹਨਾਂ ਨੂੰ ਆਦਤ ਪਈ ਹੋਈ ਹੈ।
ਦੇਖੀ, ਇਹਨਾਂ ਨੂੰ ਵੀ ਕਹਿ ਕਹਿੰਦੇ ਫੋਟੋ ਤੁਸੀਂ ਲੈ ਲਓ, ਕਹਿੰਦੇ ਸਾਨੂੰ ਤਾਂ ਆਦਤ ਹੈ ਇਹਦੀ।
ਇਹ ਜ਼ੀਰੋ ਟੈਂਪਰੇਚਰ 'ਚ ਕੰਮ ਕਰਦੇ ਰਹਿੰਦੇ ਆ ਨਾ। ਚਲ ਆ ਜਾਓ, ਆ ਜਾਓ, ਉੱਪਰ ਚੱਲਦੇ ਹਾਂ ਖੁਸ਼ੀ।
ਅੰਦਰ ਚੱਲਦੇ ਆ ਦੋ ਮਿੰਟ ਨਾ।
ਅਸੀਂ ਤੁਹਾਨੂੰ ਥੋੜਾ ਜਿਹਾ ਅੱਗੇ ਦਿਖਾ ਕੇ ਲਿਆਉਂਦੇ ਹਾਂ ਤੇ ਅੱਗੇ ਆਈਸ ਫਲਾਇਰ ਹੈ ਤੇ ਕਲਿਫ ਵਾਕ ਹੈ। ਮੌਸਮ ਤਾਂ ਬੇਸ਼ੱਕ ਬਹੁਤ ਹੀ ਜ਼ਿਆਦਾ ਖਰਾਬ ਹੈ ਅੱਜ ਉੱਪਰ ਤੇ, ਪਰ ਕੀ ਕਰੀਏ, ਅਸੀਂ ਪਰ ਹੈੱਡ 12-13 ਹਜ਼ਾਰ ਖਰਚਾ ਕਰਕੇ ਆਏ ਹਾਂ ਤੇ ਇੰਨੀ ਮਹਿੰਗੀ ਟਿਕਟ ਵੀ ਲਈ ਹੈ, ਤੇ ਫਿਰ ਕਿਉਂ ਨਾ, ਜ਼ਿੰਦਗੀ 'ਚ ਵਾਰ-ਵਾਰ ਮੌਕਾ ਵੀ ਨਹੀਂ ਮਿਲਦਾ ਆਉਣ ਦਾ, ਤੇ ਤਾਂ ਕਰਕੇ ਅੱਗੇ ਜ਼ਰੂਰ ਦੇਖ ਕੇ ਜਾਈਏ ਇੱਕ ਵਾਰ ਸਾਰਾ। ਇੱਥੇ ਆਪਣੇ ਨਾਲ ਮੇਨ ਡਿਫਰੈਂਸ ਵੀ ਆ ਯਾਰ ਕਿ ਇੱਥੇ ਨਾ ਮੋਬਾਈਲ ਨੈਟਵਰਕ ਵਗੈਰਾ A to Z, ਖਾਣ ਪੀਣ ਦੇ ਸਹੂਲਤਾਂ, ਰੈਸਟੋਰੈਂਟ ਈਵਨ ਕਿ ਆਪਣੇ ਵੀ ਹੁੰਦੇ ਆ, ਆਪਣੇ ਤਾਂ ਛੋਟੀਆਂ ਛੋਟੀਆਂ ਰੇਹੜੀਆਂ ਜਿਹੀਆਂ ਜਾਂ ਟੀ ਸਟਾਲ ਜਿਹੇ ਹੁੰਦੇ ਆ। ਇੱਥੇ ਬਹੁਤ ਵੱਡੇ ਲੈਵਲ 'ਤੇ ਕੀਤਾ ਹੁੰਦਾ ਇਹਨਾਂ ਨੇ, ਕਿਉਂਕਿ ਵਾਰੀ ਵਾਰੀ ਉਹੀ ਗੱਲ ਆ ਜਾਂਦੀ ਹੈ, ਟੂਰਿਜ਼ਮ ਦੀ ਹੱਬ ਆ ਤੇ ਆ ਸਕੀਇੰਗ ਕਰਨ ਲਈ ਦੁਨੀਆ ਭਰ ਤੋਂ ਲੋਕ ਆਉਂਦੇ ਆ ਇੱਥੇ।
ਉੱਥੇ ਘੇਰੇ ਪਏ ਨੇ।
ਮੈਨੂੰ ਲੱਗਦਾ ਛੇਤੀ ਆਪਾਂ ਨੂੰ ਥੱਲੇ ਜਾਣਾ ਚਾਹੀਦਾ।
ਇਹ ਤਾਂ ਮੈਨੂੰ ਉਡਾ ਕੇ ਨਾ ਲੈ ਜਾਣ ਐਂ ਲੱਗ ਰਿਹਾ। ਠਰੇ ਪਏ ਨੇ ਗਲਾਸਾਂ ਦੇ ਵਿੱਚ ਵੀ।
ਯੂਰਪ ਦੀਆਂ ਉੱਚੀਆਂ ਚੋਟੀਆਂ ਬਾਰੇ ਸੁਣਿਆ ਸੀ ਖਤਰਨਾਕ ਨੇ, ਪਰ ਇੰਨੀਆਂ ਖਤਰਨਾਕ ਹੈ। ਹੱਥ ਫੇਰ ਗਿਆ ਬਾਈ ਜੀ ਮੇਰਾ।
ਰਿਪਨ, ਉਧਰ ਨਾ ਜਾਇਓ, ਹਵਾ ਬਹੁਤ ਜ਼ਿਆਦਾ ਨਾ।
ਇੱਧਰ ਇਹਨਾਂ ਨੇ ਆਹ ਲਾਇਆ ਹੋਇਆ ਵੈਸੇ ਕਿ ਥੱਲੇ ਇੱਧਰ ਜਾਣਾ ਨਹੀਂ ਹੈਗਾ। ਇਹਦੇ ਰਾਹੀਂ ਅਸੀਂ ਆਏ ਸੀਗੇ। ਹਾਂ, ਪੰਛੀ ਧੰਨ ਆ ਯਾਰ ਜਿਹੜੇ ਤੁਰੇ ਫਿਰਦੇ ਨੇ ਉੱਪਰ। ਥੋੜਾ ਟਾਈਮ ਰੁਕਦੇ ਆ, ਮੈਨੂੰ ਆਪਾਂ ਅੱਗੇ ਤੱਕ ਦੇਖ ਲਈਏ, ਫਿਰ ਚੱਲਦੇ ਆ ਵਾਪਸ, ਹੈ ਨਾ ਜੀ? ਹਾਂਜੀ। ਜਿਹੜਾ ਅੱਜ ਦਾ ਇੱਥੇ ਦਾ ਟੈਂਪਰੇਚਰ ਹੈ ਤੇ -9 ਦੇ ਲਗਭਗ ਆ, ਤੇ ਦੇਖ ਲਓ ਵਿੰਟਰ 'ਚ ਸਵਿਟਜ਼ਰਲੈਂਡ 'ਚ ਇਹ ਹਾਲ ਹੁੰਦਾ ਹੈਗਾ। ਬਰਫ਼ ਦੇਖੋ ਕਿਸ ਤਰ੍ਹਾਂ ਭੱਜ ਰਹੀ ਹੈ ਉੱਪਰਲੇ ਪਾਸੇ, ਜਮਾਉਣ ਵਾਲਾ ਕੰਮ ਆ ਯਾਰ। ਇੰਨੀ ਜ਼ਿਆਦਾ ਬਰਫ਼ ਜ਼ਿੰਦਗੀ 'ਚ ਨਹੀਂ ਦੇਖੀ। ਤੇ ਆਪਣੇ ਵੀ ਵੈਸੇ ਬਹੁਤ ਥਾਵੇਂ ਘੁੰਮੇ ਆ ਇੰਡੀਆ 'ਚ, ਬਹੁਤ ਸਾਰੀਆਂ ਬਰਫ਼ ਦੀਆਂ ਚੋਟੀਆਂ ਤੁਸੀਂ ਤਾਂ ਸਾਨੂੰ ਦੇਖਦੇ ਹੋ, ਅਸੀਂ ਦੇਖੀਆਂ, ਆਲਾ ਦੁਆਲਾ ਦੇਖਿਆ, ਪਰ ਆਹ ਹਾਲ, ਇੰਨਾ ਬੁਰਾ ਹਾਲ ਨਹੀਂ ਕਦੇ ਦੇਖਿਆ ਜਿੰਨੀ ਇੱਥੇ ਅੱਜ ਠੰਡ ਫੀਲ ਹੋ ਰਹੀ ਹੈ। ਤੇ ਨਾਲੇ ਹਾਈਟ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ, ਮੇਰੇ ਖਿਆਲ 'ਚ 3000, 3200 ਮੀਟਰ ਦਾ ਤੁਸੀਂ ਕਹਿ ਸਕਦੇ ਹੋ। 3200 ਮੀਟਰ ਕਿੰਨਾ, 12-13 ਹਜ਼ਾਰ ਫੁੱਟ ਅਸੀਂ ਮਸਾਂ ਹਾਈਟ ਤੇ ਆ, ਇੰਨੀ ਕੁ ਮਸਾਂ ਹਾਈਟ ਹੋਣੀ। ਪਰ ਤੂਫਾਨ, ਬਰਫ਼ ਦਾ ਇੱਕ ਤੂਫਾਨ ਚੱਲ ਰਿਹਾ ਇੱਥੇ। ਤੁਸੀਂ ਇਹ ਦੇਖੋ, ਸਾਡੇ ਆ ਗਲਵਜ਼ਾਂ ਦਾ ਇਹ ਹਾਲ ਹੋਇਆ ਤੇ ਆਪਣਾ ਆਪਦਾ ਕਾ ਹਾਲ ਕੀ ਹੋਣਾ ਹੱਥਾਂ ਦਾ। ਬਰਫ਼ ਨੂੰ ਤੁਸੀਂ ਜਾਂ ਠੰਡ ਨੂੰ ਮਹਿਸੂਸ ਕਰ ਸਕਦੇ ਹੋ ਕਿੰਨੀ ਠੰਡ ਆ। ਜਿਹੜੇ ਹੱਥ ਨਾਲ ਮੈਂ ਅੱਜ ਵਲੌਗ ਕਰ ਰਿਹਾ ਨਾ, ਮੈਨੂੰ ਲੱਗਦਾ ਇਹਦਾ ਕਟਾ ਕੇ ਸਿੱਟਣਾ ਪੈਣਾ ਹੁਣ। ਕਿਉਂ ਬਾਈ ਜੀ, ਵੱਢਣਾ ਪੈਣਾ ਇਹਦਾ, ਤੇ ਇੰਨਾ ਕੁ ਜ਼ਿਆਦਾ ਬੁਰਾ ਹਾਲ।
ਸਾਡੀ ਯਾਰ ਬਾਡੀ ਵੀ ਕੀ ਕਹਿੰਦੀ ਹੋਣੀ। ਕਿਉਂ ਬਾਈ ਜੀ, ਇਥੋਪੀਆ ਵਾਲੇ ਵਲੌਗ ਦੇਖੇ ਤੁਸੀਂ?
ਹਾਂਜੀ ਹਾਂਜੀ।
42 ਡਿਗਰੀ ਕਿਤੇ -9 ਡਿਗਰੀ, ਕਿੰਨੀ ਇੰਨੀ ਗਰਮੀ 'ਚੋਂ ਸਿੱਧਾ ਇੰਨੀ ਠੰਡ 'ਚ।
ਸਿੱਧਾ ਹੀ ਗਰਮੀ ਤੇ ਠੰਡ ਤੇ।
ਉੱਪਰਲੇ ਪਾਸੇ ਜਿੱਥੇ ਅਸੀਂ ਜਾ ਰਹੇ ਸੀ ਨਾ, ਉੱਥੇ ਕਲਿਫ ਵਾਕ ਹੈ ਤੇ ਉੱਪਰ ਵਾਕ ਕਰ ਸਕਦੇ ਹੋ ਤੁਸੀਂ। ਸਾਨੂੰ ਇਹ ਸੀ ਉਹ ਨਜ਼ਾਰਾ ਵੀ ਦੇਖ ਲਈ, ਪਰ ਬਰਫ਼ ਬਹੁਤ ਜ਼ਿਆਦਾ ਯਾਰ, ਇੰਨੀ ਇੰਨੀ ਬਰਫ਼, ਪੈਰ ਵੀ ਸਲਿੱਪ ਕਰਦੇ ਆ। ਬਾਈ ਜੀ ਟਰੈਕਟਰ ਪੁੱਠੇ ਮੁੜਨਗੇ ਮੈਨੂੰ ਲੱਗਦਾ, ਇੰਜਨ ਡਾਊਨ ਹੈ। ਉਹ ਤੁਹਾਡੀ ਨੂੰ ਬੂਟ ਸ਼ੂਜ਼ ਤਾਂ ਨਹੀਂ ਚਲੀ ਗਈ? ਹਾਂ, ਇੱਧਰ ਦੀ ਹੋ ਜਾਓ ਬਾਈ ਜੀ, ਜਿੱਥੋਂ ਹੀ ਲੋਕ ਲੰਘੇ ਆ ਪਹਿਲਾਂ। ਇੱਥੇ ਆ ਕੇ ਇਹ ਹਾਲ ਹੋਇਆ ਯਾਰ, ਜੇ ਜੰਗਫਰੋ ਚਲੇ ਜਾਂਦੇ ਅਸੀਂ ਉਹ ਤਾਂ ਬਹੁਤ ਬੁਰਾ ਹਾਲ ਹੋਣਾ ਸੀ। ਬਾਕੀ ਇਸ ਤੋਂ ਬਾਅਦ ਸਮਰ ਟਾਈਮ, ਮਤਲਬ ਇਹਨੂੰ ਵੀ ਮੈਂ ਸਮਰ ਚ ਗਿਣਦਾ ਕਿਉਂਕਿ ਫਰਵਰੀ ਦੀ ਐਂਡ ਹੈ ਇਹ, ਮਾਰਚ ਦੀ ਸਟਾਰਟਿੰਗ ਡੇਜ਼ ਆ। ਕਦੇ ਵੀ ਯੂਰਪ ਦੀਆਂ ਜਿਹੜੀਆਂ ਹਾਈਟ ਵਾਲੇ ਮਾਊਂਟੇਨ ਉਹਨਾਂ ਨਾਲ ਪੰਗਾ ਹੀ ਲੈਣਾ, ਨਹੀਂ ਆਉਣਾ ਦੁਬਾਰਾ। ਸਮਰ 'ਚ ਆਉਣਾ, ਵਿੰਟਰ 'ਚ ਬਹੁਤ ਬੁਰਾ ਹਾਲ ਆ। ਦੇਖੋ ਯਾਰ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਲੇਟਦੇ ਫਿਰਦੇ ਆ। ਇਹ ਬਿਲਕੁਲ ਟੌਪ ਤੇ ਆ ਕੇ ਇੱਥੇ ਸੀ ਜਿਹੜੀ ਕਲਿਫ ਵਾਕ ਸੀਗੀ, ਆਹ ਤੁਹਾਨੂੰ ਇੱਥੇ ਦਿਖ ਰਿਹਾ ਹੋਣਾ, ਇਹ ਬੰਦ ਹੈ ਅੱਜ ਕਿਉਂਕਿ ਅੱਜ ਦੇ ਦਿਨ ਹੀ ਇਸ ਤਰ੍ਹਾਂ ਦਾ ਮੌਸਮ ਹੋਣਾ ਸੀ। ਸਾਰੇ ਥੱਲੇ ਚੱਲ ਗਏ ਤੇ ਮੈਨੂੰ ਲੱਗਦਾ ਸਾਨੂੰ ਵੀ ਹੁਣ ਥੱਲੇ ਮੁੜਨਾ ਚਾਹੀਦਾ। ਚੱਲੀਏ ਬਾਈ ਜੀ, ਥੱਲੇ ਨੂੰ ਚਲੋ। ਹੋ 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 ਓ ਹੋ ਹੋ ਹੋ।
Eccoci qua, ciao. Come vedete è una bella panorama, tempo è splendido, fa caldo.
ਥੱਲੇ ਉਤਰਨਾ ਬਹੁਤ ਮੁਸ਼ਕਲ ਹੋ ਰਿਹਾ, ਹਵਾ ਨਾ ਖਿੱਚ ਕੇ ਲੈ ਕੇ ਜਾ ਰਹੀ ਹੈ। ਪਤਾ ਨਹੀਂ ਹੁਣ ਥੱਲੇ ਕਿਵੇਂ ਜਾਵਾਂਗੇ ਵਾਪਸ, ਉੱਪਰ ਤਾਂ ਆ ਗਏ। ਧਿਆਨ ਨਾਲ ਜਾਇਓ, ਸਲਿੱਪਰੀ ਹੋ ਰਿਹਾ ਹੈ ਨਾ। ਸਵਿਟਜ਼ਰਲੈਂਡ ਯਾਰ ਦੁਨੀਆ ਦਾ ਸਵਰਗ ਤਾਂ ਹੈਗਾ, ਪਰ ਬਰਫ਼ ਵਰਗਾ ਨਰਕ ਕੋਈ ਨਹੀਂ। ਵਾਪਸ ਆਏ ਆ, ਇੱਥੇ ਆ ਕੇ ਥੋੜਾ ਜਿਹਾ ਨਿੱਘ ਮਿਲ ਰਿਹਾ ਕਿਉਂਕਿ ਇੱਥੇ ਹਵਾ ਘੱਟ ਆ।
ਹੁਣ ਅੰਦਰ ਨਾ ਇੱਕ ਇੱਥੇ ਵੱਡੀ ਗੱਲ ਕੀ ਆ, ਅੰਦਰਲੇ ਇੱਥੇ ਹੀਟ ਛੱਡੀ ਹੁੰਦੀ ਆ ਸਾਰੇ ਕਿਤੇ, ਜਿਹੜੇ ਅੰਦਰ ਕੈਬਨ ਬਣੇ ਹੋਏ ਆ ਨਾ, ਇਹ 'ਚ ਹੀਟ ਆ ਤੇ ਤੁਸੀਂ ਆਰਾਮ ਨਾਲ ਇਹਦੇ ਅੰਦਰ 5 ਮਿੰਟ ਖੜੋ ਤੇ 5 ਮਿੰਟ 'ਚ ਨਿੱਘੇ ਹੋ ਜਾਓ।
ਪੈਰ ਮੇਰੇ ਉਹ ਹੋ ਗਏ ਦੇਖੋ ਨਾ।
ਜਿਹੜੀ ਨਾ ਇਹ ਬਰਫ਼ ਹੁੰਦੀ ਹੈ, ਇਹ ਥੋੜਾ ਟਾਈਮ ਹੀ ਦੇਖਣ ਨੂੰ ਚੰਗੀ ਲੱਗਦੀ ਹੈ ਜਾਂ ਫੋਟੋਆਂ ਫੂਟਾਂ 'ਚ ਹੀ ਤੁਹਾਨੂੰ ਅੱਜ ਦੇਖਣ ਨੂੰ ਚੰਗੀ ਲੱਗਦੀ ਹੋਣੀ, ਪਰ ਜ਼ਿੰਦਗੀ ਬਰਫ਼ 'ਚ।
ਪੈਰ ਮੇਰੇ ਸੁੰਨ ਹੋਏ ਪਏ ਨੇ, ਬੋਲਿਆ ਵੀ ਨਹੀਂ ਜਾ ਰਿਹਾ।
ਹਾਂਜੀ,
ਪੈਰ ਇੰਨੇ ਸੁੰਨ ਹੋਏ ਪਏ ਨੇ, ਬਰਫ਼ ਵੜ ਗਈ ਪਤਾ ਵਿੱਚ ਦੀ।
ਬਰਫ਼ 'ਚ ਬੁਰਾ ਹਾਲ ਹੈ। ਉੱਪਰਲੇ ਪਾਸੇ ਇਹਨਾਂ ਨੇ ਲਾਇਆ ਹੋਇਆ ਪ੍ਰਾਗ, ਐਥਨਸ, ਲਿਸਬਨ, ਮੈਡਰਿਡ ਤੇ ਇਧਰਲੇ ਪਾਸੇ ਇਹਦੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ ਸ਼ਾਇਦ ਟਿਟਲਸ ਐਂਜਲਬਰਗ। ਦੇਖਦੇ ਹਾਂ ਇਹਦੇ ਵਿੱਚ ਦੀ ਕੀ ਦਿਖਦਾ। ਇਹਦੇ ਵਿੱਚ ਦੀ ਕੁਝ ਖਾਸ ਦਿਖਦਾ ਨਹੀਂ, ਮਾਊਂਟੇਨ ਦਿਖਦੇ ਆ, ਮੈਡਰਿਡ ਨਹੀਂ ਦਿਖਦਾ ਮੈਨੂੰ। ਅਸੀਂ ਮੈਡਰਿਡ ਸਪੇਨ 'ਚ ਪੈਂਦਾ ਕਿ ਮੈਡਰਿਡ ਤੇ ਵੀ ਝਾਤੀ ਮਾਰ ਲਈਏ। ਥੋੜਾ ਜਿਹਾ ਮੌਸਮ ਇਧਰਲੇ ਪਾਸੇ ਕਲੀਅਰ ਹੋਇਆ ਹੁਣ, ਸਾਫ਼ ਹੋਇਆ ਤੇ ਉਹ ਦੇਖੋ ਥੱਲੇ ਧੁੱਪ ਵੀ ਤੁਹਾਨੂੰ ਦਿਖਦੀ ਹੋਣੀ ਮੈਨੂੰ। ਅਸੀਂ ਤੁਹਾਨੂੰ ਵਿਊ ਉੱਪਰਲੇ ਪਾਸੇ ਦਿਖਾ ਦਾਂ ਸਾਰਾ ਤੇ ਉੱਚੇ ਉੱਚੇ ਮਾਊਂਟੇਨ ਆ ਸਾਰੇ। ਹਵਾ ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ। ਕਚੀਚੀਆਂ ਲੈ ਲੈ ਜਿਹਨੂੰ ਕਹਿੰਦੇ ਹੁੰਦੇ ਨਾ, ਕਚੀਚੀਆਂ ਲੈ ਲੈ ਆਉਣਾ, ਹਵਾ ਕਚੀਚੀਆਂ ਲੈ ਲੈ ਆਉਂਦੀ ਹੈ, ਇੰਨੀ ਕੁ ਜ਼ਿਆਦਾ ਤੇਜ਼ ਹਵਾ ਹੈ। ਜਿਹੜੇ ਨੇ ਇੱਥੇ ਦੇ ਮਾਊਂਟੇਨ ਹੈ, ਇਹਨਾਂ ਬਾਰੇ ਤੁਹਾਨੂੰ ਦੱਸਦਾ, ਇਹ ਵੈਸੇ 12 ਮਹੀਨੇ 30 ਦਿਨ ਖੁੱਲੇ ਰਹਿੰਦੇ ਆ, ਭਾਵੇਂ ਸਰਦੀ ਹੈ ਭਾਵੇਂ ਗਰਮੀ ਹੈ। ਤੇ ਹੁਣ ਵੀ ਇੱਕ ਤਰ੍ਹਾਂ ਦਾ ਵਿੰਟਰ ਦਾ ਮੌਸਮ ਹੈ, ਵਿੰਟਰ ਦਾ ਵੈਦਰ ਹੈ ਤੇ ਖੁੱਲੇ ਹੋਏ। ਬਾਈ ਜੀ, ਜਿਵੇਂ ਵਿੰਟਰ 'ਚ ਜੇ ਦਸੰਬਰ 'ਚ ਆਏ ਉਦੋਂ ਵੀ ਇਹ ਪੀਕਸ ਖੁੱਲੀਆਂ ਹੁੰਦੀਆਂ ਨਾ?
ਹਾਂਜੀ, ਇਹ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ।
ਖੁੱਲੇ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ।
ਹਾਂਜੀ
ਤੇ ਤੁਸੀਂ ਦੇਖੋ ਯਾਰ, ਟੂਰਿਜ਼ਮ ਨੂੰ ਕਿਸ ਹੱਦ ਤੱਕ ਸਵਿਟਜ਼ਰਲੈਂਡ ਨੇ ਪ੍ਰਮੋਟ ਕੀਤਾ ਹੋਇਆ ਨਾ। ਜਿਵੇਂ ਆਪਣੇ ਜਿਹੜੇ ਹੈਗੇ ਆ ਬਾਰਾਲਾਚਾ ਪਾਸ, ਰੋਹਤਾਂਗ ਪਾਸ ਆਪਣੇ ਵਿੰਟਰ 'ਚ ਸਾਰਾ ਬੰਦ ਹੋ ਜਾਂਦਾ, ਇੱਥੇ ਕੁਝ ਵੀ ਬੰਦ ਨਹੀਂ ਹੁੰਦਾ। ਤੇ ਦੂਜੀ ਗੱਲ ਤੁਹਾਨੂੰ ਇੱਕ ਹੋਰ ਦੱਸਣਾ ਸੀ, ਬੜਾ ਕਨਫਿਊਜ਼ ਸੀਗਾ ਇੱਥੇ ਆਉਣ ਤੋਂ ਪਹਿਲਾਂ ਕਿ ਅਸੀਂ ਇੱਥੇ ਅਸਲ 'ਚ ਨਾ ਤਿੰਨ ਚਾਰ ਉੱਚੀਆਂ ਪਹਾੜੀਆਂ, ਸਾਰੇ ਕਿਤੇ ਹੈ ਸੇਮ ਹੀ ਆ। ਬਾਈ ਜੀ, ਸਾਰੇ ਕਿਤੇ ਸੇਮ ਹੀ ਹੈ ਨਾ ਜੰਗਫਰੋ?
ਹਾਂਜੀ, ਤਕਰੀਬਨ ਸੇਮ ਹੀ ਆ ਸਾਰਾ।
ਤੁਸੀਂ ਤਾਂ ਜੰਗਫਰੋ ਸਾਰਿਆਂ ਤੇ ਗਲੇਸ਼ੀਅਰ 3000 ਵੀ ਗਏ ਹੋ ਤੁਸੀਂ, ਜੰਗਫਰੋ ਵੀ ਗਏ ਹੋ, ਸਾਰੇ ਕਿਤੇ ਇਹੋ ਜਿਹੀ ਹੈ ਟੇਸਟ।
ਹਾਂਜੀ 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 ਹਾਂਜੀ
ਤੇ ਜਿਹੜੀ ਜੰਗਫਰੋ ਦੀ ਹਾਈਟ ਆ ਉਹ ਵੈਸੇ ਤੁਹਾਨੂੰ ਦੱਸਦੀ 3400 ਮੀਟਰ ਹੈ ਤੇ ਹੁਣ ਅਸੀਂ 3200 ਮੀਟਰ ਤੇ ਆ। ਤੇ ਜੰਗਫਰੋ ਤਾਂ ਮੈਨੂੰ ਲੱਗਦਾ ਬਾਈ ਟ੍ਰੇਨ ਜਾਇਆ ਜਾ ਸਕਦਾ ਹੈ ਨਾ?
ਜੁੰਗਫਰੋ, ਹਾਂਜੀ
ਜਿਹੜਾ ਜ਼ਿਆਦਾ ਇਹਦਾ ਮੇਨ ਡਿਫਰੈਂਸ ਹੈ, ਜੇ ਤੁਸੀਂ ਜੰਗਫਰੋ ਜਾਣਾ ਤਾਂ ਤੁਸੀਂ ਬਾਈ ਟ੍ਰੇਨ ਜਾ ਸਕਦੇ ਹੋ, ਜਿਵੇਂ ਅੱਜ ਅਸੀਂ ਗੰਡੋਲਾ ਰਾਈਡ 'ਚ ਆਏ ਹਾਂ। ਤੇ ਜੰਗਫਰੋ ਦਾ ਇੱਕ ਹੋਰ ਆ ਉੱਥੇ ਵਰਲਡ ਦਾ ਹਾਈਐਸਟ ਰੇਲਵੇ ਸਟੇਸ਼ਨ ਵੀ ਹੈ ਮੇਰੇ ਖਿਆਲ 'ਚ ਉੱਥੇ, ਹਨਾ?
ਹਾਂਜੀ, ਉਹੀ ਹੈ।
ਵਰਲਡ ਦਾ, ਦੁਨੀਆ ਦਾ ਸਭ ਤੋਂ ਹਾਈਐਸਟ ਰੇਲਵੇ ਸਟੇਸ਼ਨ ਸਵਿਟਜ਼ਰਲੈਂਡ 'ਚ ਹੈ, ਜੰਗਫਰੂ 'ਚ ਪੈਂਦਾ ਹੈਗਾ। ਤੇ ਉਹ ਕਦੇ ਫੇਰ ਜਦੋਂ ਉਹ ਇੰਟਰਲਾਕਨ ਦੇ ਕੋਲ ਪੈਂਦੀ ਹੈ। ਅਸਲ 'ਚ ਤੁਹਾਨੂੰ ਮੈਂ ਇਹ ਦੱਸਣਾ ਸੀ ਤੈਨੂੰ, ਜਦੋਂ ਨਾ ਬਾਈ ਜੀ ਨਾਲ ਅਸੀਂ ਆਉਣ ਤੋਂ ਪਹਿਲਾਂ ਤੇ ਗੱਲ ਕਰਦੇ ਸੀ ਵੀ ਕਿਹੜੀ ਵਿਜ਼ਿਟ ਕਰੀਏ, ਗਲੇਸ਼ੀਅਰ 3000 ਤਾਂ ਜਾਣ ਦਾ ਫਾਇਦਾ, ਉਹ ਇਟਲੀ ਦੇ ਬਾਰਡਰ ਤੇ ਪੈਂਦੀ ਹੈ। ਇਟਲੀ ਵੱਲ ਨੂੰ ਜਦੋਂ ਜਾਂਦੇ ਆ, ਜਰਮਤ ਸਿਟੀ ਦੇ ਕੋਲ, ਜਰਮਤ ਸਿਟੀ ਦੇ ਟਾਊਨ ਹੈ ਉੱਥੇ, ਉਹਦੇ ਕੋਲ ਪੈਂਦੀ ਹੈ।
ਉਹ ਜਰਮਤ ਆ, ਹਾਂਜੀ।
ਤੇ ਜੇ ਤੁਸੀਂ ਇਟਲੀ ਦਾ ਪਲਾਨ ਆ ਤਾਂ ਤੁਸੀਂ ਉਹ ਉਦੋਂ ਜਾਇਓ। ਤੇ ਇਹ ਸਭ ਤੋਂ ਨੇੜੇ ਹੈ ਲੂਸਰਨ ਦੇ ਤੇ ਆਪਣਾ ਜ਼ੁਰਿਕ ਦੇ। ਜੇ ਤੁਹਾਡੇ ਕੋਲ ਦਿਨ ਘੱਟ ਆ ਤਾਂ ਤੁਸੀਂ ਇੱਥੇ ਵਿਜ਼ਿਟ ਕਰਿਓ, ਇਹ ਬਹੁਤ ਸੋਹਣਾ, ਤੁਹਾਨੂੰ ਆਲਾ ਦੁਆਲਾ ਇੱਥੇ ਵਧੀਆ ਲੱਗੂਗਾ।
I said I loved you, but you let go. I waited for hours, but you never showed.
ਲਓ ਜੀ, ਪਹੁੰਚ ਕੇ ਬਿਲਕੁਲ ਹੇਠਲੇ ਪਾਸੇ ਤੇ ਜਿੱਥੋਂ ਆਪਣਾ ਅੱਜ ਦਾ ਸਫ਼ਰ ਸ਼ੁਰੂ ਕੀਤਾ ਸੀਗਾ, ਐਂਗਲਬਰਗ
ਤੁਸੀਂ ਆਏ ਦੇਖੋ ਰਿਪਨ, ਇੱਥੇ ਤਿੰਨ ਟੈਂਪਰੇਚਰ ਹੈ, ਉੱਤੇ ਕਿੰਨਾ ਹੋਣਾ।
ਸਵਿਟਜ਼ਰਲੈਂਡ 'ਚ ਤਾਂ ਯਾਰ ਨਾ, ਹਾਂਜੀ, ਇੱਥੇ ਤਿੰਨ ਟੈਂਪਰੇਚਰ ਹੈ ਐਂਗਲਬਰਗ ਦਾ, ਤੇ ਜਿੱਥੇ ਹੁਣ ਅਸੀਂ ਆ ਗਏ, ਤੁਸੀਂ ਦੇਖੋ ਪਤਾ ਨਹੀਂ ਇੱਥੋਂ ਤਾਂ ਦਿਖਦਾ ਵੀ ਨਹੀਂ ਹੈਗਾ ਜਿਹੜਾ Mount Titlis ਹੈ ਤੇ ਜਿੱਥੋਂ ਅਸੀਂ ਆਏ ਆ। ਤੇ ਮੈਂ ਗੱਲ ਕਰ ਰਿਹਾ ਸੀ ਸਵਿਟਜ਼ਰਲੈਂਡ ਦਾ। ਸਵਿਟਜ਼ਰਲੈਂਡ ਨਾ ਯਾਰ ਇੰਨਾ ਕੁ ਜ਼ਿਆਦਾ ਸੋਹਣਾ, ਇੰਨੀ ਕੁ ਸੋਹਣੀ ਧਰਤੀ ਹੈ, ਹਰ ਚੀਜ਼ ਦੇਖਣ ਵਾਲੀ ਹੈ ਇੱਥੇ ਦੀ। ਮਤਲਬ ਐਂ ਲੱਗਦਾ ਸਾਨੂੰ, ਅਸੀਂ ਫਸਟ ਟਾਈਮ ਆਏ ਹਾਂ ਸਵਿਟਜ਼ਰਲੈਂਡ, ਸਾਨੂੰ ਇਹ ਫੀਲ ਹੋਣ ਲੱਗ ਗਿਆ ਵੀ ਇੱਥੇ ਹਰ ਜਗ੍ਹਾ ਤੇ ਤੁਹਾਨੂੰ ਟਾਈਮ ਸਪੈਂਡ ਕਰਨਾ ਚਾਹੀਦਾ। ਜਿਵੇਂ ਐਂਗਲਬਰਗ ਇਹ ਛੋਟਾ ਜਿਹਾ ਟਾਊਨ ਹੈ, ਇੱਥੇ ਵੀ ਇੱਕ ਦਿਨ ਚਾਹੀਦਾ, ਜਾਂ ਜਿੱਥੇ ਜਿੱਥੇ ਤੁਸੀਂ ਮਤਲਬ ਲੰਘਦੇ ਹੋ। ਹੁਣ ਅਸੀਂ ਕੁਝ ਖਾਣ ਪੀਣ ਦੇ ਲਈ ਚੱਲੇ ਹਾਂ, ਭੁੱਖ ਬਹੁਤ ਲੱਗੀ ਹੈ।
ਠੰਡ ਵੀ ਬਹੁਤ ਲੱਗੀ ਆ,
ਉੱਪਰ ਅਸੀਂ ਵੀ ਨਾ ਥੋੜ੍ਹੇ ਥੋੜ੍ਹੇ ਪੈਸੇ ਬਚਾ ਰਹੇ ਹਾਂ, ਕਿਉਂਕਿ ਸਾਨੂੰ ਐ ਬਜਟ 'ਚ ਟ੍ਰਿਪ ਕਰੀਏ ਫਿਰ ਵੀ। ਤੇ ਉੱਪਰ ਕਾਫੀ ਸਾਰਾ ਕੁਝ A to Z ਇੰਨਾ ਕੁ ਜ਼ਿਆਦਾ ਐਕਸਪੈਂਸਿਵ ਸੀਗਾ, ਪੁੱਛੋ ਨਾ। ਹੁਣ ਅਸੀਂ
ਤੁਹਾਨੂੰ ਪਤਾ ਗਲਵਸ ਕਿੰਨੇ ਦੇ ਸੀ? 45 ਯੂਰੋ ਦੇ, 5000 ਰੁਪਏ ਦੇ ਸੀ।
45 ਦੇ, 45 ਯੂਰੋ ਦੇ ਕਿ ਫਰੈਂਕ ਦੇ, 45 ਫਿਰ 45 ਦੇ 5000 ਦੇ ਬਣ ਗਏ ਗਲਵਜ਼ ਇਕੱਲੇ ਪਾਉਣ ਨੂੰ।
ਹਾਂ, ਜੋ ਵੀ ਇਹਨਾਂ ਦੀ ਕਰੰਸੀ ਆ।
ਤਾਂ ਕਰਕੇ ਆਪਣਾ ਸਮਾਨ ਥੱਲੋਂ ਪ੍ਰਪੇਅਰ ਹੋ ਕੇ ਲੈ ਕੇ ਜਾਇਓ।
ਲੈ ਕੇ ਜਾਓ।
ਇਹ ਦੇਖੋ ਸਵਿਟਜ਼ਰਲੈਂਡ ਵਾਲੇ ਪਾਣੀ ਵੀ ਆਪਦਾ ਬਣਾਉਂਦੇ ਆ,
ਸੌਰੀ।
ਕਮਾਲ ਹੋ ਗਈ। ਤੇ ਬਾਈ ਜੀ ਹੀਟਰ ਅੱਗ ਹੀ ਲਾ ਦਿਓ,
ਆਹ ਦੇਖੋ ਤੁਸੀਂ।
ਜਮਾ ਫੁੱਲ ਤੇ ਆ। ਇੰਨੀ ਠੰਡ ਆ ਯਾਰ, 3 ਡਿਗਰੀ ਟੈਂਪਰੇਚਰ ਹੈ। ਹੁਣ ਤਾਂ ਦੇਖ ਕੇ ਜੇ ਹੋਰ ਵੀ ਠੰਡ ਲੱਗਣ ਲੱਗੀ ਵੀ 3 ਡਿਗਰੀ ਟੈਂਪਰੇਚਰ ਆ।
ਰਿਪਨ, ਕੀ ਖਾਣਾ? ਕੀ ਖਾਣਾ?
ਜੋ ਮਰਜ਼ੀ ਦੇ ਦਿਓ ਜੀ।
ਡੋਰੀ
ਸਾਡੇ ਕੋਲੇ ਨਾ ਦਿਨ ਘੱਟ ਆ ਥੋੜੇ ਜੇ, ਟਾਈਮ ਸਵਿਟਜ਼ਰਲੈਂਡ ਲਈ ਐਤਕੀ ਘੱਟ ਲੈ ਕੇ ਆਏ ਆ। ਨਹੀਂ ਬਾਈ ਜੀ, ਜਿਹੜੇ ਏਰੀਏ 'ਚ ਆਏ ਨਾ ਨਿਕਲਣ ਨੂੰ ਜੀ ਨਹੀਂ ਕਰਦਾ, ਜੀ ਕਰਦਾ ਵੀ ਇੱਥੇ ਹੋਰ ਰਹੀਏ ਯਾਰ, ਵੀ ਹੋਰ ਘੁੰਮੀਏ ਫਿਰੀਏ ਦੇਖੀਏ। ਤੇ ਬਾਈ ਜੀ ਨੂੰ ਜਿਨ੍ਹਾਂ ਨੂੰ ਨਹੀਂ ਮਿਲ ਸਕੇ ਨਾ, ਬਾਈ ਜੀ ਨੂੰ ਫੜ ਲਿਓ ਤੁਸੀਂ, ਕਿਉਂਕਿ ਇਹਨਾਂ ਨੇ ਮਿਲ ਨਹੀਂ ਦਿੱਤਾ।
ਸੋਹਣੇ ਬੜੇ।
ਸਹੀ ਹੈ।
ਤੁਸੀਂ ਮੇਰਾ ਨਾਂ ਲਾਈ ਜਾਂਦੇ ਹੋ।
ਅਸਲ 'ਚ ਸੱਚਾਈ ਇਹ ਵੀ ਟਾਈਮ ਘੱਟ ਹੈ।
ਹਾਂਜੀ, ਲਾਂਭਾ ਇਹਨਾਂ ਨੂੰ ਦੇ ਦਿਓ। ਅਸਲ 'ਚ ਚੱਕਰ ਬਾਈ ਪਤਾ ਕੀ ਆ, ਸਾਬੀ ਬਾਈ ਨਾਲ ਤਾਂ ਸਾਡੀ ਪਹਿਲਾਂ ਤੋਂ ਗੱਲ ਹੁੰਦੀ ਸੀਗੀ, ਤੇ ਜਿਹੜੇ ਬੰਦੇ ਨਾਲ ਪਹਿਲਾਂ ਤੋਂ ਸਾਡਾ ਕੰਟੈਕਟ ਹੁੰਦਾ ਨਾ, ਤੇ ਉਹਨੂੰ ਤਾਂ ਅਸੀਂ ਜ਼ਰੂਰ ਮਿਲ ਕੇ ਜਾਂਦੇ ਆ, ਮਤਲਬ ਭਾਵੇਂ ਕੁਝ ਵੀ ਹੋ ਜੇ ਹਨਾ, ਸਾਡੇ ਕੋਲ ਕਿੰਨਾ ਹੀ ਟਾਈਮ ਘੱਟ ਹੋਵੇ। ਹੁਣ ਸਾਡੇ ਕੋਲੇ ਭਾਵੇਂ 4 ਕੁ ਦਿਨ ਹੀ ਸੀਗੇ, ਚਲੋ ਸਾਡਾ ਪਹਿਲਾਂ ਤੋਂ ਸੰਪਰਕ ਸੀ ਵੀ ਆਪਾਂ ਇਹਨਾਂ ਨੂੰ ਵੀ ਅਸੀਂ ਉਸ ਹਿਸਾਬ ਨਾਲ ਸੀਗਾ ਵੀ ਵੀਕਐਂਡ ਹੋਊਗਾ ਤੇ ਵੀਕਐਂਡ ਤੇ ਵੀ ਇੱਥੇ ਇੱਥੇ ਆਪਾਂ ਜਾਵਾਂਗੇ, ਆ ਘੁੰਮਾਂਗੇ ਫਿਰਾਂਗੇ। ਤੇ ਬਾਕੀ ਜਿਹੜੇ ਜਿਹੜੇ ਬਾਈ ਜੀ ਨੂੰ, ਬਾਈ ਜੀ ਕਿੰਨੇ ਕੁ ਬੰਦੇ ਫੋਨ ਕਰ ਰਹੇ ਆ ਤੁਹਾਨੂੰ?
ਕਾਫੀ ਜਾਣੇ ਭਾਜੀ ਕਰ ਰਹੇ ਆ, ਕਾਫੀ ਜਾਣੇ ਕਰ ਰਹੇ ਆ।
ਹਾਂਜੀ, ਪਤਾ ਨਹੀਂ।
ਪਤਾ ਨਹੀਂ ਪਤਾ ਕਿੱਥੋਂ ਲੱਗ ਗਿਆ, ਨਾਲੇ ਮੈਂ ਉਹਨਾਂ ਨੂੰ ਸਟੋਰੀ ਨਹੀਂ ਪਾਉਣ ਦਿੱਤੀ।
ਤੇ ਕਹਿੰਦੇ ਬਾਈ ਜੀ ਕੋਲੇ ਫੋਨ ਆ ਰਹੇ ਆ, ਤੇ ਸਾਰਿਆਂ ਤੋਂ ਅਸੀਂ ਮਾਫੀ ਮੰਗਦੇ ਹਾਂ ਜਿਨ੍ਹਾਂ ਨੂੰ ਨਹੀਂ ਮਿਲ ਸਕੇ। ਕੋਸ਼ਿਸ਼ ਕਰਾਂਗੇ ਜਿੰਨਿਆਂ ਕੁ ਨੂੰ ਹੋ ਸਕੇ ਮਿਲ ਕੇ ਜਾਵਾਂਗੇ, ਜਿਨ੍ਹਾਂ ਨੂੰ ਨਹੀਂ ਮਿਲ ਸਕੇ ਤੇ ਉਹਨਾਂ ਨੂੰ ਅਸੀਂ ਨੈਕਸਟ ਟਾਈਮ ਬਾਈ ਜੀ ਨਾਲ ਪਹਿਲੀ ਟਾਈ ਅਪ ਕਰਕੇ ਨਾ ਇੱਕ ਦਿਨ ਆਪਾਂ ਪੂਰਾ ਮੀਟਅਪ ਰੱਖ ਲਾਂਗੇ। ਜਿੰਨੇ ਵੀ ਸਵਿਟਜ਼ਰਲੈਂਡ 'ਚ ਤੁਸੀਂ ਰਹਿੰਦੇ ਹੋ ਸਾਰਿਆਂ ਨੂੰ ਮਿਲ ਕੇ ਜਾਵਾਂਗੇ। 400 ਕਿਲੋਮੀਟਰ ਦਾ ਦੇਸ਼ ਹੈ ਯਾਰ ਤੁਹਾਡਾ, ਤੇ ਮਿੰਟੋ ਮਿੰਟੀ ਸਾਰਿਆਂ ਨੇ ਆ ਵੜਨਾ ਹੈ।
I said I loved you, but you let go. I waited for hours, but you never showed.